ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਵਿਖੇ, ਜਿੱਥੇ ਕਿ ਕੱਲ ਕਿਸਾਨਾਂ ਵੱਲੋਂ ਜਿਹੜੀ ਹੈ ਬੰਦ ਪੰਜਾਬ ਦੀ ਕਾਲ ਦਿੱਤੀ ਗਈ ਸੀ। 30 ਦਸੰਬਰ ਹੈ ਅੱਜ, ਤੇ ਉਹਦਾ ਕਾਲ ਦਾ ਅਸਰ ਹੈ ਕਿਥੇ ਅੰਮ੍ਰਿਤਸਰ 'ਚ ਵੀ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਬੱਸ ਸਟੈਂਡ ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਹੈਗੀਆਂ ਤੇ ਆ ਪਰ ਖਲੋਤੀਆਂ ਨੇ, ਬੱਸਾਂ ਚੱਲ ਨਹੀਂ ਰਹੀਆਂ। ਜਿੱਥੇ ਕਿ ਅੰਮ੍ਰਿਤਸਰ ਦੀ ਗੱਲ ਕਰ ਰਹੀਏ, ਬੱਸ ਸਟੈਂਡ ਇਹੋ ਜਿਹਾ ਏਰੀਆ ਕਿ ਜਿੱਥੇ ਸਵੇਰੇ 3-4 ਵਜੇ ਹੀ ਚਹਿਲ ਪਹਿਲ ਸ਼ੁਰੂ ਹੋ ਜਾਂਦੀ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਸੁਨਸਾਨ ਜਿਹੜਾ ਬੱਸ ਸਟੈਂਡ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ, ਕਿਤੇ ਨਾ ਕਿਤੇ ਪੰਜਾਬ ਬੰਦ ਦੀ ਕਾਲ ਦਾ ਅਸਰ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਲੋਕੀ ਜਿਹੜੇ ਨੇ ਕਿ ਸਵੇਰੇ ਸਵੇਰੇ ਹੀ ਆਵਾਜਾਈ ਸ਼ੁਰੂ ਹੋ ਜਾਂਦੀ ਨੇ। ਕਈ ਲੋਕ ਜਿਹੜੇ ਨੇ ਅੰਮ੍ਰਿਤਸਰ ਤੋਂ ਕੰਮਾਂ ਕਾਰਾਂ ਲਈ ਬਾਹਰ ਜਾਂਦੇ ਨੇ ਤੇ ਕਈ ਜਿਹੜੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ। ਅੰਮ੍ਰਿਤਸਰ ਦੀ ਗੱਲ ਕਰੀਏ, ਟੂਰਿਸਟ ਪਲੇਸ ਹੈ, ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਜੇ ਆਪਾਂ ਗੱਲ ਕਰੀਏ ਰਾਮ ਤੀਰਥ, ਜਲਿਆਂਵਾਲਾ ਬਾਗ, ਹੋਰ ਵੀ ਬੜੀ ਜਿਹੜੀਆਂ ਨੇ ਇੱਥੇ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ ਤੇ ਲੋਕ ਜਿਹੜੇ ਨੇ ਦੂਰੋਂ ਦੂਰੋਂ ਇੱਥੇ ਜਿਹੜੇ ਕਿ ਟੂਰਿਸਟ ਜਿਹੜੇ ਨੇ ਇੱਥੇ ਦੇਖਣ ਨੂੰ ਆਉਂਦੇ ਨੇ। ਪਰ ਅੱਜ ਜਿਹੜਾ ਕਿਤੇ ਨਾ ਕਿਤੇ ਟੂਰਿਸਟ ਵੀ ਕਿਤੇ ਨਾ ਕਿਤੇ ਅੱਜ ਅੰਮ੍ਰਿਤਸਰ 'ਚ ਘੱਟ ਦੇਖਣ ਨੂੰ ਨਜ਼ਰ ਆ ਰਿਹਾ, ਕਿਉਂਕਿ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਅਪੀਲ ਕੀਤੀ ਗਈ ਸੀਗੀ ਲੋਕਾਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ, ਉਹ ਸਾਥ ਦਾ ਕਿਤੇ ਅਸਰ ਦੇਖਣ ਨੂੰ ਮਿਲ ਰਿਹਾ। ਲੋਕੀ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਹੀ ਨੇ, ਸਿਰਫ ਔਰ ਸਿਰਫ ਜਿਨ੍ਹਾਂ ਨੇ ਜ਼ਰੂਰੀ ਕੰਮ ਨੇ ਉਹਨਾਂ ਨੂੰ ਹੀ ਬਾਹਰ ਜਾਣ ਦੀ ਇਜਾਜ਼ਤ ਜਿਹੜੀ ਹੈ ਦਿੱਤੀ ਗਈ ਸੀਗੀ। ਸਰਵਨ ਸਿੰਘ ਪੰਧੇਰ ਦੀ ਗੱਲ ਕਰ ਲਈਏ, ਉਹ ਅੱਜ ਖੁਦ ਅੰਮ੍ਰਿਤਸਰ ਗੋਲਡਨ ਗੇਟ ਦੇ ਉੱਤੇ ਮੌਜੂਦ ਨੇ, ਜਿੱਥੇ ਕਿ ਉਹਨਾਂ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ ਹੈ। ਜਿਹੜੇ ਆਵਾਜਾਈ ਜਿਨ੍ਹਾਂ ਨੂੰ ਐਮਰਜੈਂਸੀ ਜਿਹੜੀ ਲੋਕਾਂ ਲਈ ਜਿਹੜੇ ਨੇ ਉੱਥੇ ਆ ਕੇ ਛਕ ਵੀ ਰਹੇ ਨੇ। ਪਰ ਕਿਸਾਨਾਂ ਨੇ ਜਿਹੜੀ ਅਪੀਲ ਲੋਕਾਂ ਨੂੰ ਕੀਤੀ ਸੀਗੀ, ਉਹਦਾ ਅਸਰ ਜਿਹੜਾ ਕਿ ਅੰਮ੍ਰਿਤਸਰ 'ਚ ਦੇਖਣ ਨੂੰ ਮਿਲਿਆ। ਗੱਲ ਕਰ ਲਈਏ ਜਿਹੜੇ ਕਿ ਆਵਾਜਾਈ ਦੀ ਗੱਲ ਕਰ ਲਈਏ, ਸਿਰਫ ਐਮਰਜੈਂਸੀ ਜੇ ਕਿਸੇ ਨੂੰ ਮੈਡੀਕਲ ਪ੍ਰੋਬਲਮ ਹੈ ਜਾਂ ਕਿਸੇ ਦਾ ਵਿਆਹ ਆਇਆ ਜਾਂ ਕਿਸੇ ਨੂੰ ਜ਼ਰੂਰੀ ਕੰਮ ਜਾਣਾ, ਉਹਨਾਂ ਨੂੰ ਹੀ ਜਿਹੜੇ ਕਿ ਸਿਰਫ ਬਾਹਰ ਜਾਣ ਦੀ ਇਜਾਜ਼ਤ ਹੈ, ਜਿਹੜੇ ਬਾਕੀ ਨੇ ਉਹਨਾਂ ਨੂੰ ਨਹੀਂ ਹੈ। ਕਿਉਂਕਿ ਕਿਸਾਨਾਂ ਵੱਲੋਂ ਅਪੀਲ ਕੀਤੀ ਸੀ ਲੋਕਾਂ ਨੂੰ ਕਿ ਤੁਸੀਂ ਜਿਹੜਾ ਕਿ ਘਰ ਰਹਿ ਕੇ ਵੀ ਤਾਂ ਸਾਡਾ ਸਹਿਯੋਗ ਦੇ ਸਕਦੇ ਹੋ, ਕਿ ਤੁਸੀਂ ਘਰ ਦੇ ਵਿੱਚ ਬਾਹਰ ਨਹੀਂ ਆਉਣਾ। ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਇਹ ਭੁੱਖ ਹੜਤਾਲ ਉੱਤੇ ਬੈਠੇ ਹੋਏ ਨੇ, ਗੱਲ ਕਰ ਲਈਏ ਉਹਨਾਂ ਦਾ ਅੱਜ 30ਵਾਂ ਤੋਂ ਉੱਤੇ ਦਿਨ ਹੋ ਚੁੱਕੇ ਨੇ, ਮਹੀਨਾ ਤੋਂ ਉੱਤੇ ਕਹਿ ਸਕਦੇ ਹਾਂ ਕਿ ਹੋ ਚੁੱਕੇ ਨੇ ਉਹਨਾਂ ਨੂੰ। ਐਸਜੀਪੀਸੀ ਦੀ ਗੱਲ ਕਰ ਲਈਏ, ਐਸਜੀਪੀਸੀ ਵੱਲੋਂ ਵੀ ਸਾਥ ਦਿੱਤਾ ਗਿਆ ਸੀ, ਉਹਨਾਂ ਵੱਲੋਂ ਸਾਰੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਅੱਜ ਦੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਉਹਨਾਂ ਵੱਲੋਂ ਕੱਲ੍ਹ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਸੀ ਐਸਜੀਪੀਸੀ ਵੱਲੋਂ, ਜਿਨ੍ਹਾਂ ਵੱਲੋਂ ਉਹਨਾਂ ਨੇ ਕਿਹਾ ਗਿਆ ਸੀਗਾ ਹੁਣ ਮੀਟਿੰਗ ਹੈ ਜਿਹੜੀ 31 ਨੂੰ ਹੋਈ, ਜਿਹੜੀ 30 ਨੂੰ ਮੀਟਿੰਗ ਸੀ ਉਹ 31 ਨੂੰ ਉਹਨਾਂ ਵੱਲੋਂ ਸ਼ਿਫਟ ਕਰ ਦਿੱਤੀ ਗਈ ਹੈ। ਕਿਸਾਨਾਂ ਦਾ ਜਿਹੜਾ ਸਾਥ ਹੈ ਐਸਜੀਪੀਸੀ ਵੱਲੋਂ ਵੀ ਦਿੱਤਾ ਜਾ ਰਿਹਾ, ਲੋਕ ਨੇ ਉਹਨਾਂ ਵੱਲੋਂ ਵੀ ਦਿੱਤਾ ਜਾ ਰਿਹਾ ਵਾ, ਜਿੱਥੇ ਕਿ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾਈਆਂ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਲੋਕ ਵੀ ਜਿਹੜਾ ਕਿਤੇ ਨਾ ਕਿਤੇ ਆਪਣੇ ਘਰਾਂ ਦੇ ਵਿੱਚ ਹੀ ਨੇ। ਅੰਮ੍ਰਿਤਸਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਤੇ 100-150 ਦੀ ਗਿਣਤੀ ਤੋਂ ਉੱਤੇ ਜਿਹੜੀਆਂ ਨੇ ਰੋਜ਼ ਦੀਆਂ ਬੱਸਾਂ ਚੱਲਦੀਆਂ ਨੇ ਅੰਮ੍ਰਿਤਸਰ ਦੇ ਵਿੱਚ, ਪਰ ਜਿਹੜੀਆਂ ਬੱਸਾਂ ਨੇ ਉਹ ਅੱਜ ਬੰਦ ਨੇ, ਕਿਉਂਕਿ ਜਿਹੜੀ ਕਿਸਾਨਾਂ ਦੀ ਅਪੀਲ ਸੀਗੀ ਮੰਗਾਂ ਨੂੰ ਵੀ ਲੈ ਕੇ, ਐਮਐਸਪੀ ਦੀ ਗੱਲ ਕਰ ਲਈਏ, ਹੋਰ ਵੀ ਬੜੀਆਂ ਮੰਗਾਂ ਸੀ ਕਿਸਾਨਾਂ ਵੱਲੋਂ ਜਿਹੜੇ ਕੇਂਦਰ ਸਰਕਾਰ ਅੱਗੇ ਰੱਖੀਆਂ ਗਈਆਂ ਸੀਗੀਆਂ, ਉਹ ਕਿੱਥੇ ਮੰਨੀਆਂ ਨਹੀਂ ਜਾ ਰਹੀਆਂ। ਤੇ ਕਿਸਾਨਾਂ ਵੱਲੋਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਭੁੱਖ ਹੜਤਾਲ ਉੱਤੇ ਬੈਠੇ ਸੀਗੇ, ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਵੱਲੋਂ ਅੱਜ ਉਹਨਾਂ ਦੇ ਸਾਥ ਦੇ ਵਿੱਚ ਜਿਹੜਾ ਕਿ ਅੱਜ ਜਿਹੜੀ ਹੈ ਕਿ ਪੰਜਾਬ ਬੰਦ ਦੀ ਕਾਲ ਕੀਤੀ ਗਈ ਸੀ, ਤੇ ਉਸ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ ਇਸ ਵਕਤ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਬੱਸ ਸਟੈਂਡ ਦੀਆਂ, ਜਿਹੜੀਆਂ ਕਿ ਇਸ ਵਕਤ ਲੋਕੀ ਜਿਹੜੇ ਨੇ ਕਿ ਬੰਦ ਨੇ, ਘਰੋਂ ਬਾਹਰੋਂ ਜਿਹੜੇ ਕਿ ਉਹ ਨਹੀਂ ਆ ਰਹੇ ਨੇ ਤੇ ਲੋਕੀ ਜਿਹੜੇ ਨੇ ਸਾਥ ਦੇ ਰਹੇ ਨੇ।